ਬਾਈ ਜੀ, ਜਿਹੜੇ ਅੱਗੇ ਖੜੇ ਨੇ, ਜੋਸ਼ ਦੇ ਵਿੱਚ ਆਏ ਆ, ਤਾਂ ਮੈਂ ਸਮਝਦਾ ਕਿ ਰੌਲਾ ਰੱਪਾ ਜਿਹਾ ਘਟਾ ਕੇ ਆਪਾਂ ਆਪਣੇ ਐਫ ਆਈ ਆਰ ਦੇ ਵਿੱਚ ਬੜੀ ਕੱਚੀ ਪੱਕੀ। ਕੱਲ੍ਹ ਵੀ ਅਸੀਂ ਇੱਕ ਵੀਡੀਓ ਤੁਸੀਂ ਦੇਖੀ ਹੋਣੀ ਸਾਰੇ ਮੋਬਾਈਲਾਂ 'ਚ ਕਿ ਜਿਹੜਾ ਦੋਸ਼ੀ ਬੰਦਾ ਜਿਹਨੂੰ ਆਰਾਮ। ਪ੍ਰਸ਼ਾਸਨ ਮੁਰਦਾਬਾਦ, ਗੂੰਗੀ ਬੋਲੀ ਸਰਕਾਰ ਮੁਰਦਾਬਾਦ, ਕਰਦੀ ਕੀ ਦਵਿੰਦਰ ਹਰਪ੍ਰੀਤ ਦੇ ਕਾਤਲਾਂ ਨੂੰ ਫਾਹੇ ਲਾਓ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਔਰ ਤਾਂ ਮਿੱਤਰ ਕਿੱਤਰ ਦੀ ਬੰਦੇ ਸਕਦੇ ਲਿਆ ਸਕਦੇ ਨੇ, ਉਹਨਾਂ ਨੂੰ ਜੇਲ੍ਹ ਭੇਜ ਸਕਦੇ ਨੇ। ਅਸੀਂ ਕੀ ਮੰਗ ਰਹੇ ਹਾਂ? ਅਸੀਂ ਤਾਂ ਇਹੀ ਮੰਗ ਰਹੇ ਹਾਂ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਓ ਜਿਨ੍ਹਾਂ ਨੇ ਸਾਡੇ ਉਹ ਲੁੱਟੇ ਨੇ। ਔਰ ਦੁਨੀਆ ਸਮਾਜਿਕ ਜਥੇਬੰਦੀ ਹੈ, ਕੋਈ ਰਾਜਸਥਾਨ ਤੋਂ ਆ ਰਿਹਾ, ਕੱਲ੍ਹ ਫਿਰੋਜ਼ਪੁਰ ਤੋਂ ਟਰੱਕ ਯੂਨੀਅਨ ਵਾਲੇ ਇੱਥੇ ਆ ਕੇ ਸ਼ਮੂਲੀਅਤ ਕੀਤੀ ਹੈ, ਅੱਜ ਮਾਨਸਾ ਤੋਂ ਬੰਦੇ ਆਏ ਨੇ, ਅੱਜ ਸਰਦੂਲਗੜ੍ਹ ਤੋਂ।
ਕਿ ਅਸੀਂ ਤਾਂ ਸਾਰਿਆਂ ਨੇ ਬੋਲ ਕੇ ਚਲੇ ਜਾਣਾ ਹੈ। ਕੋਈ ਦੋ ਦਿਨ ਧਰਨੇ ਚ ਆ ਜਾਊਗਾ, ਕੋਈ ਪੰਜ ਦਿਨ ਧਰਨੇ ਚ ਆ ਜਾਊਗਾ, ਕੋਈ ਚਾਰ ਦਿਨ ਧਰਨੇ ਚ ਆ ਜਾਊਗਾ। ਇਹ ਕੱਲੇ ਕੱਲੇ ਆਪਣੇ ਪਰਿਵਾਰ ਦੇ ਕਮਾਉਣ ਵਾਲੇ ਜੀ ਸੀ ਤੇ ਇਹਨਾਂ ਦੇ ਪਰਿਵਾਰ ਜੋ ਪਿੱਛੇ ਰਹਿ ਗਏ, ਉਹਨਾਂ ਦੇ ਤੋਂ ਉਹਨਾਂ ਦੇ ਰੋਜੀ ਰੋਟੀ ਦਾ ਕੋਈ ਪ੍ਰਬੰਧ ਹੋ ਜਾਵੇ। ਔਰ ਜਦ ਵੀ ਕੋਈ ਹਾਦਸਾ ਹੁੰਦਾ ਹੈ, ਤਾਂ ਸਰਕਾਰਾਂ ਇੱਥੇ ਕਹਿ ਦਿੰਦੀਆਂ ਨੇ ਬਾਰਾਂ ਚੌਦਾਂ ਘੰਟੇ 'ਚ ਵੀ ਯੋਗਤਾ ਦੇ ਹਿਸਾਬ ਨਾਲ ਇਹਨਾਂ ਦੇ ਵਾਰਸਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਊਗੀ। ਉਹ ਬਈ ਹੁਣ ਇਹ ਜਿਹੜਾ ਤੁਹਾਡਾ ਹਰਾ ਪੈਨ ਹੈ, ਇਹਦੀ ਸਿਆਹੀ ਮੈਨੂੰ ਲੱਗਦਾ ਸਾਢੇ ਤਿੰਨ ਸਾਲਾਂ 'ਚ ਹੀ ਇਹ ਮੁੱਕ ਗਈ। ਹੁਣ ਆਪਾਂ ਆ ਕੇ ਇੱਥੇ ਐਡੀ ਸੰਗਤ ਬੈਠੀ ਹੈ, ਆਪਾਂ ਮੂੰਹ ਦਿਖਾਉਣ ਦੇ ਕਾਬਲ ਵੀ ਨਹੀਂ ਰਹੇ ਇਹਨਾਂ ਨੂੰ। ਜਦ ਤਾਂ ਆਪਾਂ ਗਰੀਬ ਦੇ ਬੱਚੇ ਵੀ ਸੀ, ਅਸੀਂ ਬਦਲਾਅ ਵਾਲੇ ਵੀ ਸੀਗੇ ਤੇ ਅਸੀਂ ਕਹਿੰਦੇ ਸੀਗੇ ਵੀ ਇੱਥੇ ਕਿਸੇ ਨੂੰ ਧਰਨਾ ਨਹੀਂ ਲਾਣਾ ਪਊਗਾ, ਕਿਸੇ ਨੂੰ ਕੋਈ ਥਾਣੇ ਕਚਹਿਰੀ ਨਹੀਂ ਜਾਣਾ ਪਊਗਾ, ਆਹ ਨਹੀਂ ਹੋਊਗਾ। ਬੜੇ ਵਾਅਦੇ, ਤੁਹਾਨੂੰ ਪਤਾ ਸਾਡੇ ਨਾਲੋਂ ਵੱਧ ਪਤਾ ਵੀ ਕਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ। ਉਹ ਹੁਣ ਇੰਨੇ ਪੈਰ ਭਾਰੀ ਹੋ ਗਏ, ਦੇਹਾਂ ਫਰਿੱਜਾਂ 'ਚ ਪਈਆਂ ਨੇ ਤੇ ਆਪਾਂ ਇੱਥੇ ਕੋਈ ਸੁਣਨ ਨੂੰ ਵੀ ਨਹੀਂ ਆਉਂਦੇ। ਉਹ ਮੈਨੂੰ ਗੁਰਮੇਲ ਜੀ ਦੱਸਦੇ ਸੀ ਬਈ ਆਏ ਸੀਗੇ ਇੱਥੇ ਕੋਈ ਚੈੱਕ, ਕੋਈ ਸੱਚਾ ਝੂਠਾ ਜਿਹਾ ਲੈ ਕੇ। ਇਹ ਐ ਜਿਹੜੇ ਨੇ ਲਾਰੇਬਾਜ਼ੀਆਂ, ਜਿਵੇਂ ਸਰਕਾਰ ਬਣਾ ਲਈ ਓਪਨ, ਹੁਣ ਇਹ ਚੱਲਣ ਵਾਲੀਆਂ ਨਹੀਂ ਹੈਗੀਆਂ ਵੀ ਆਏ ਝੂਠਾ ਸੱਚਾ ਜਾਂ ਚੈੱਕ ਜਾਂ ਕੱਟਿਆ, ਧਰਨਾ ਠਾਲਤਾ, ਉਹ ਤੋਂ ਬਾਅਦ ਵੀ ਤੁਸੀਂ ਕੌਣ ਤੇ ਮੈਂ ਕੌਣ। ਉਹ ਕੋਈ ਸੋਲਿਡ ਗੱਲ ਸਰਕਾਰ, ਕੋਈ ਡਿਪਟੀ ਕਮਿਸ਼ਨਰ ਦਾ ਲੈਵਲ ਦਾ ਬੰਦਾ, ਕੋਈ ਐਸਐਸਪੀ ਲੈਵਲ ਦਾ ਬੰਦਾ, ਕੋਈ ਕਮਿਸ਼ਨਰ ਲੈਵਲ ਦਾ ਬੰਦਾ, ਕੋਈ ਐਮਐਲਏ, ਕੋਈ ਮੰਤਰੀ ਆ ਕੇ ਆ ਕੇ ਸੰਗਤ ਜਿਵੇਂ ਉਹੀ ਮੂੰਹ ਰੱਖੋ ਨਾ ਜਿਸ ਮੂੰਹ ਨਾਲ ਇੱਥੇ ਵੋਟਾਂ ਮੰਗਦੇ ਫਿਰਦੇ ਸੀ, ਲਾਰੇ ਲਾਉਂਦੇ ਫਿਰਦੇ ਸੀ। ਹੁਣ ਆਪਾਂ ਨੇ ਕੀ ਪੈਰ ਭਾਰੇ ਹੋ ਗਏ ਵੀ ਆਪਾਂ ਚੱਲ ਕੇ ਇੱਥੇ ਤੱਕ ਧਰਨੇ ਤੱਕ ਵੀ ਨਹੀਂ ਆ ਸਕਦੇ? ਵਜ਼ੀਰ ਹੋ ਤੁਸੀਂ ਦੋ ਇੱਥੋਂ ਇਸ ਜ਼ਿਲ੍ਹੇ ਦੇ ਤੇ ਕੋਈ ਚੱਲ ਕੇ ਨਹੀਂ ਆਇਆ। ਮੈਂ ਤੁਹਾਨੂੰ ਇੱਕ ਨਵੀਂ ਗੱਲ ਵੀ ਦੱਸਣਾ ਚਾਹੁੰਦਾ ਇਸ ਜਿਹੜੇ ਵੀ ਇਹਦਾ ਕੋਈ ਮਾਲਕ ਹੈ ਟਰੱਕ ਦਾ, ਆ ਪੁਲਿਸ ਵਾਲਿਆਂ ਦੀ ਨਲਾਇਕੀ ਦੀ ਗੱਲ ਦੱਸਣ ਲੱਗਿਆ ਮੈਂ ਤੁਹਾਨੂੰ। ਇਹਦੇ ਵਿੱਚ ਇਹ ਜਿਹੜਾ ਟਰੱਕ ਹੈ ਪੀ ਬੀ ਗਿਆਰਾਂ ਏ ਬੀ ਉਣਾਨਵੇਂ ਪੱਚੀ, ਇਹੀ ਸੀਗਾ ਜੀ, ਇਹੀ ਹੈ ਪੀ ਬੀ ਗਿਆਰਾਂ ਏ ਬੀ ਉਣੰਜਾ ਪੱਚੀ ਉਣਾਨਵੇਂ ਅੱਠ ਨੌਂ ਦੋ ਪੰਜ। ਇਹ ਤਾਂ ਇਹ ਤਾਂ ਸਰਕਾਰੀ ਜਿਹੜਾ ਰਿਕਾਰਡ ਹੈ ਟਰਾਂਸਪੋਰਟ ਮਹਿਕਮੇ ਦਾ, ਉਹਦੇ 'ਚ ਬੱਸ ਬੋਲਦੀ ਹੈ। ਇਹ ਪੁਲਿਸ ਕੀ ਕਰਦੀ ਹੈ? ਆਹ ਦੇਖ ਲਓ ਤੁਸੀਂ, ਕਈ ਟਰੱਕਾਂ ਵਾਲੇ ਹੋਣਗੇ, ਇਹਨੂੰ ਨੰਬਰ ਨੂੰ ਪਾ ਕੇ ਦੇਖੋ ਕੀ ਬੋਲਦੀ ਹੈ ਇਹ। ਮੈਂ ਦਿਖਾ ਦਿੰਦਾ, ਕੋਈ ਆ ਜਾਓ ਜ਼ਿੰਮੇਵਾਰ ਬੰਦਾ, ਆ ਲਓ ਦੇਖ ਲਓ। ਪੰਜ ਮੇਲ ਜੀ ਤੇ ਅਸੀਂ ਉਹ ਚੈੱਕ ਕਰਨ ਲੱਗੇ ਸਰਕਾਰੀ ਤੌਰ ਤੇ ਵੀ ਦੇਖ ਤਾਂ ਲਈਏ ਕੋਈ ਕਿਤੇ ਇਹ ਬਹੁਤੇ ਟਰੱਕ ਜਿਹੜੇ ਨਜਾਇਜ਼ ਜਾਂ ਕੋਈ ਇਹ ਮਾਲਕ ਜਿਨ੍ਹਾਂ ਤੋਂ ਇੱਕ ਇੱਕ ਨੰਬਰ ਤੇ ਤਿੰਨ ਤਿੰਨ ਕੰਮ ਮ- ਗੱਡੀਆਂ ਚਲਾਈ ਜਾਂਦੇ ਨੇ। ਆਹ ਲਿਆਇਓ ਜੀ ਮਾੜਾ ਜਿਹਾ ਜਿਹੜਾ ਆਪਾਂ ਨੇ ਖੋਲ੍ਹਿਆ ਸੀ, ਇਹਦੇ ਉੱਪਰ H B H C B ਬੱਸ ਲਿਖਿਆ ਹੋਇਆ। ਆਹ ਦੇਖ ਲਓ, ਸਾਰੇ ਦੇਖ ਲਓ। ਜੇ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਨੀਤ ਸਾਫ਼ ਹੁੰਦੀ ਤਾਂ ਤੁਸੀਂ ਜਿਹੜਾ ਕਹਿੰਦੇ ਹੋ ਵੀ ਕਤਲ ਦਾ ਮੁਕੱਦਮਾ ਦੋ ਪਰ ਲਾ ਕੇ ਟਰੱਕ ਚਲਾਉਣ ਦਾ। ਆਹ ਲਓ ਦੇਖ ਲਓ, ਮੇਰੇ ਪ੍ਰੈਸ ਵੀਰ ਦੇਖ ਲਓ, ਤੁਸੀਂ ਸਾਰੇ ਸੰਘਰਸ਼ ਕਮੇਟੀ ਵਾਲੇ ਦੇਖ ਲਓ।
ਹੇਰਾ ਫੇਰੀ ਚਾਰ ਸੌ ਵੀਹ ਪੰਜਾਬ ਸਰਕਾਰ।
ਖੜ ਮੈਂ ਦਿੰਨਾ ਤੁਹਾਨੂੰ।
ਇੱਕ ਮਿੰਟ ਹੀ ਲੈਣਾ ਭਾਈ ਸਾਹਿਬ, ਇੱਕ ਮਿੰਟ ਹੀ ਸਾਹਿਬ, ਇੱਕ ਮਿੰਟ।
ਹਨੇਰਾ ਹਾਂ ਬਸ।
ਇੱਕ ਇੱਕ
ਪੰਜਾਬ ਨੂੰ ਲੁੱਟਣ ਖਸੁੱਟਣ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਡੇ ਇਨਸਾਫ ਦੀ ਗੱਲ ਸੀ, ਜਿਨ੍ਹਾਂ ਦੇ ਅੰਦਰ ਇਨਸਾਫ ਲੈਣ ਦੀ ਗੱਲ ਸੀ। ਸੋ ਮੈਂ ਇਸ ਗੁੰਗੇ ਬੋਲੇ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ ਚਾਰ ਨਾਅਰੇ ਬੁਲੰਦ ਕਰੂੰਗਾ। ਤੁਸੀਂ ਜ਼ੋਰ ਸ਼ੋਰ ਨਾਲ ਇਹਨਾਂ ਨਾਅਰਿਆਂ ਦਾ ਜਵਾਬ ਦੇਣਾ ਤਾਂ ਜੋ ਇਸ ਗੁੰਗੇ ਬੋਲੇ ਸਿਸਟਮ ਦੇ ਕੰਨ ਖੁੱਲ੍ਹ ਸਕਣ, ਤਾਂ ਕਿ ਇੱਥੋਂ ਦੇ ਐਮਐਲਏ ਦੇ ਕੰਨ।
ਤਾਂ ਮੈਂ ਦਿਖਾਤਾ। ਇਸ ਕਰਕੇ ਮੇਰੀ, ਕਿਉਂਕਿ ਚੰਦੂਮਾਜਰਾ ਸਾਹਿਬ ਆਏ ਨੇ, ਨਾਲ ਹਰਿੰਦਰਪਾਲ ਚੰਦੂ ਹੈ, ਇਹ ਤਾਂ ਕੁਦਰਤੀ ਜਿਹੜੀ ਹੈ ਇਹਨਾਂ ਦੀ ਇੱਕ ਹੋਰ ਸਲੇਡਾ ਰੂਪੀ ਕਾਰਵਾਈ ਇਹਨਾਂ ਦਾ ਇਹਨਾਂ ਦੀ ਹੈਗੀ ਹੈ, ਜੋ ਮਨ ਭਾਵਨਾ ਹੈ ਉਹ ਤੁਹਾਡੀ ਸਾਧ ਸੰਗਤ ਦੇ ਸਾਹਮਣੇ ਆ ਗਈ ਕਿ ਇੱਕ ਬੱਸ ਦਾ ਨੰਬਰ ਹੈ। ਕਿਉਂਕਿ ਚੰਦੂਮਾਜਰਾ ਸਾਹਿਬ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਸਤਿਕਾਰ ਜ਼ਾਲਮਾਨਾ ਤਰੀਕੇ ਨਾਲ, ਜ਼ਬਰ ਨਾਲ, ਤਸ਼ੱਦਦ ਕਰਕੇ ਮਾਂ-ਬਾਪ ਤੋਂ ਖੋਹ ਲਏ। ਮੈਂ ਸਮਝਦਾ ਜੋ ਕਲੰਕ ਆ ਮਾਲਕਾਂ ਨੇ ਲਵਾਇਆ, ਪਾਪ ਨੂੰ ਕਹਿੰਦੇ ਮੋਰੀ ਰਹਿ ਜਾਂਦੀ ਆ, ਉਹ ਪਾਪ ਨੂੰ ਮੋਰੀ ਰਹੀ ਜਿਹੜੀ ਹੁਣੇ ਡੀਟੀਓ ਸਾਹਿਬ ਸਰਦਾਰ ਕਰਨ ਸਿੰਘ ਹੋਰਾਂ ਨੇ ਨੰਗੀ ਕੀਤੀ ਆ। ਇਹ ਅਫਸਰ ਰਹੇ ਨੇ ਟਰਾਂਸਪੋਰਟ ਮਹਿਕਮੇ 'ਚ, ਇਹਨਾਂ ਨੂੰ ਪਤਾ ਕਿ ਵੱਡੇ ਵੱਡੇ ਟਰਾਂਸਪੋਰਟਰ ਇੱਕ ਬੱਸ ਦਾ ਨੰਬਰ ਲੈ ਕੇ ਦਸ ਦਸ ਬੱਸਾਂ ਚਲਾਈ ਜਾਂਦੇ ਨੇ, ਇੱਕ ਟਰੱਕ ਖਰੀਦ ਕੇ ਪੰਦਰਾਂ ਪੰਦਰਾਂ ਟਰੱਕ ਚਲਾਈ ਜਾਂਦੇ ਨੇ। ਅੱਜ ਅਸੀਂ ਆਪਾਂ ਸਾਰੇ ਸਾਹਿਬ ਮਲਕੀਤ ਸਿੰਘ ਹੋਰਾਂ ਨਾਲ, ਸਾਹਿਬ ਰਾਮ ਸਿੰਘ ਹੋਰਾਂ ਨਾਲ ਜਿੱਥੇ ਹਮਦਰਦੀ ਦਾ ਇਜ਼ਹਾਰ ਕਰਨ ਆਏ ਆ, ਆਪਣੇ ਉਹ ਪਿਆਰੇ ਅਜ਼ੀਜ਼ ਜਿਹੜੇ ਜ਼ਾਲਮ ਲੋਕਾਂ ਦੇ ਤਸ਼ੱਦਦ ਦਾ ਸ਼ਿਕਾਰ ਹੋਏ, ਉਹਨਾਂ ਪ੍ਰਤੀ ਸਤਿਕਾਰ ਭੇਟ ਕਰਨ ਲਈ ਆਏ ਆ। ਉੱਥੇ ਮੈਂ ਕਹਿ ਸਕਦਾ ਕਿ ਉਸ ਪਾਪ ਦੀ ਮੋਰੀ ਦੇ ਨੰਗੇ ਹੋਣ ਨਾਲ ਹੁਣ ਦਵਿੰਦਰ ਤੇ ਹਰਪ੍ਰੀਤ ਦੇ ਕਤਲ ਦਾ ਮੁਕੱਦਮਾ ਤਾਂ ਲਖਵਿੰਦਰ ਹੋਣਾਂ ਤੇ ਚੱਲੇਗਾ ਹੀ ਚੱਲੇਗਾ, ਪਰ ਨਾਲ ਹੁਣ ਚਾਰ ਸੌ ਵੀਹ ਦਾ ਕੇਸ ਵੀ ਨਾਲ ਚੱਲੇਗਾ। ਔਰ ਇਹ ਕੇਸ ਚਲਾਉਣ ਲਈ ਹੁਣੇ ਅਸੀਂ ਕਾਗਜ਼ ਤਿਆਰ ਕਰਕੇ ਵਕੀਲ ਨੂੰ ਦੇ ਕੇ ਕੱਲ੍ਹ ਤੱਕ ਜਿਹੜੀ ਵੀ ਕਮੇਟੀ ਬਣੀ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਡੀਸੀ ਨੂੰ ਮਿਲਿਆ ਜਾਵੇ, ਜੇ ਕਹੋ ਤਾਂ ਅਸੀਂ ਨਾਲ ਚੱਲਾਂਗੇ, ਨਹੀਂ ਟਾਈਮ ਲੈਂਦੇ ਆ। ਡੀਸੀ ਨੂੰ ਮਿਲ ਕੇ ਕਾਤਲ ਦਾ ਮੁਕੱਦਮਾ ਤਾਂ ਚੱਲਣਾ ਹੀ ਚੱਲਣਾ, ਨਾਲ ਤੇ ਚਾਰ ਸੌ ਵੀਹ ਦਾ ਕੇਸ ਵੀ ਦਰਜ ਕਰਾ ਕੇ ਤਾਂ ਕਿ ਜਿਨ੍ਹਾਂ ਨੂੰ ਢੁਕਵੀਂ ਸਜ਼ਾ ਮਿਲ ਸਕੇ, ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲ ਸਕੇ, ਮੁੜ ਕੇ ਕਿਸੇ ਮਾਂ ਦਾ ਪੁੱਤ, ਕਿਸੇ ਬਾਪ ਦਾ ਪੁੱਤ ਹੋਣ ਦੀ ਆਗਿਆ ਨਾ ਹੋਵੇ, ਕਿਸੇ ਦੀ ਹਿੰਮਤ ਨਾ ਹੋਵੇ, ਐਸਾ ਮਾਹੌਲ ਆਪਾਂ ਨੇ ਬਣਾਉਣਾ। ਔਰ ਮੈਂ ਦੇਖ ਰਿਹਾ ਇਹ ਧਰਤੀ ਜਿਹੜੀ ਆ, ਇਹ ਰਜਵਾੜਾ ਸ਼ਾਹੀ ਦੇ ਵਿਰੁੱਧ ਲੜਨ ਵਾਲੀ ਧਰਤੀ ਆ। ਇਹ ਧਰਤੀ ਨੇ ਪੈਪਸੂ ਲਹਿਰ ਦੇ ਸਮੇਂ ਤੇਜਾ ਸਿੰਘ ਸੁਤੰਤਰ ਵਰਗੇ ਬਾਬੇ, ਸੰਤ ਹਰਚੰਦ ਸਿੰਘ ਲੌਂਗੋਵਾਲ ਵਰਗੇ ਲੋਕ, ਹੀਰਾ ਸਿੰਘ ਭੱਠਲ ਵਰਗੇ ਲੋਕ ਇਹ ਧਰਤੀ ਤੇ ਪੈਦਾ ਕਰਕੇ ਸਮੇਂ ਦੇ ਜਾਬਰ ਸਰਕਾਰਾਂ ਦਾ ਮੁਕਾਬਲਾ ਕਰਕੇ ਆਹ ਸਾਡੀਆਂ ਮਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਨੇ। ਮੈਂ ਤਾਂ ਸਾਰੇ ਪੰਜਾਬ 'ਚ ਜਾਂਦਾ, ਯਕੀਨ ਕਰਿਓ ਜਿੰਨੀ ਲੜਾਈ ਦਾ ਜਜ਼ਬਾ, ਜਿੰਨਾ ਜਜ਼ਬਾ ਤੇ ਨਿਆਂ ਦੇ ਵਿਰੁੱਧ ਲੜਨ ਦਾ ਜਜ਼ਬਾ ਇਸ ਧਰਤੀ ਦੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਵਿੱਚ ਆ, ਪੰਜਾਬ 'ਚ ਹੋਰ ਕਿਸੇ ਥਾਂ ਤੇ ਨਹੀਂ ਹੈ। ਇਹ ਧਰਤੀ ਦਾ ਜਰਾ ਜਰਾ ਹਰ ਜਾਬਰ ਜ਼ਾਲਮ ਸਰਕਾਰ ਨੂੰ ਲਲਕਾਰਦਾ। ਸੋ ਅੱਜ ਦੀ ਸਰਕਾਰ ਨੇ ਜੋ ਕੁਝ ਗੁਲ ਖਿਲਾਉਣੇ ਸ਼ੁਰੂ ਕੀਤੇ ਨੇ, ਪੰਜਾਬ ਦੇ ਵਿੱਚ ਜ਼ਬਰ ਹੋ ਰਿਹਾ, ਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਪੰਜਾਬ ਭੈ ਭੀਤ ਕਰਿਆ ਪਿਆ, ਫਿਰੌਤੀਆਂ, ਡਕੈਤੀਆਂ, ਕਬਜ਼ੇਬਾਜ਼ੀ ਦਾ ਦੌਰ ਚੱਲ ਰਿਹਾ। ਸਭ ਤੋਂ ਖਤਰਨਾਕ ਖੇਡ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਆਗੂ ਵਰਕਰ ਸਾਹਿਬਾਨ ਬੈਠੇ ਨੇ। ਖੇਤੀ ਸੰਬੰਧੀ ਕਾਨੂੰਨ ਤਾਂ ਖਤਰਨਾਕ ਬਣੇ ਬਣੇ, ਆਹ ਜਿਹੜਾ ਸੜਕਾਂ ਦਾ ਜਾਲ ਵਿਛਾ ਕੇ ਅੱਧਾ ਪੰਜਾਬ ਬੰਨ੍ਹ ਲਿਆ ਤੇ ਹੁਣ ਸ਼ਹਿਰੀਕਰਨ ਦੇ ਨਾਂ ਥੱਲੇ ਬਾਹਠ ਤੇਹਠ ਹਜ਼ਾਰ ਏਕੜ ਜ਼ਮੀਨ ਇਕੱਠੀ ਅਕਵਾਇਰ ਕਰਕੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਣ ਦਾ ਤੇ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਪੰਜਾਬ ਚ ਲਿਆਉਣ ਦਾ ਇੱਕ ਸਾਜ਼ਿਸ਼ ਹੈ। ਪੰਜਾਬ ਪੰਜਾਬ ਨਹੀਂ ਰਹਿਣਾ, ਪੰਜਾਬ ਦਾ ਸੱਭਿਆਚਾਰ ਖਤਮ ਹੋ ਜੂ, ਪੰਜਾਬ ਦਾ ਮੁਹਾਂਦਰਾ ਖਤਮ ਹੋ ਜੂ, ਪੰਜਾਬ ਦੇ ਰੀਤੀ ਰਿਵਾਜ, ਆਹ ਤੀਆਂ ਦੁਸਹਿਰੇ ਦੀ ਗਿਣਤੀ ਅਗਲੀ ਸੈਂਸਸ ਦੇ ਵਿੱਚ ਘਟ ਜਾਣੀ ਆ। ਸੋ ਇਸ ਲਈ ਸਾਨੂੰ ਅਸੀਂ ਜਦੋਂ ਇਸ ਤਰ੍ਹਾਂ ਦੇ ਜ਼ਬਰ ਤੇ ਨਿਆਂ ਦੇ ਵਿਰੁੱਧ ਲੜਦੇ ਆ ਤਾਂ ਕੁਦਰਤੀ ਤੌਰ ਤੇ ਸਰਕਾਰਾਂ ਨੂੰ ਹਲੂਣਾ ਆਉਂਦਾ, ਸਰਕਾਰਾਂ ਨੂੰ ਇੱਕ ਕਿਸਮ ਦਾ ਅਹਿਸਾਸ ਵੀ ਹੁੰਦਾ ਕਿ ਜ਼ਬਰ ਕਰਨ ਵਾਲੇ, ਧੱਕਾ ਕਰਨ ਵਾਲੇ ਕਿਸੇ ਵੀ ਜ਼ਾਲਮ ਦੇ ਨਾਲ ਜੇ ਸਰਕਾਰ ਸਹਾਰਾ ਬਣੇਗੀ ਤਾਂ ਲੋਕ ਉਹ ਸਰਕਾਰ ਨੂੰ ਕਿਸੇ ਟਾਈਮ ਵੀ ਧੱਕਾ ਦੇ ਸਕਦੇ ਨੇ। ਅੱਜ ਦੀ ਸਰਕਾਰ, ਇੱਥੋਂ ਦੇ ਐਮਐਲਏ ਬਾਰੇ ਕਿਹਾ ਗਿਆ, ਇੱਥੋਂ ਦੀ ਸਰਕਾਰ ਬਾਰੇ ਕਿਹਾ ਗਿਆ, ਪੰਜ ਛੇ ਦਿਨ ਹੋ ਗਏ ਮਾਂ-ਬਾਪ ਬੈਠੇ ਨੇ, ਰੋਂਦੇ ਝੱਲੇ ਨਹੀਂ ਜਾਂਦੇ। ਅਜੇ ਅਜੇ ਤੱਕ ਜਿਹੜੇ ਅਸਲੀ ਕਾਤਲ ਨੇ ਉਹਨਾਂ ਨੂੰ ਪੁਲਿਸ ਫੜ ਨਹੀਂ ਸਕੀ। ਕਾਤਲਾਂ ਨੂੰ ਤਾਂ ਫੜਨਾ ਹੀ ਕੀ ਆ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਰੋਜ਼ ਧਮਕੀਆਂ ਦੇ ਦਿੰਦੇ ਨੇ, ਟੈਲੀਗ੍ਰਾਮਾਂ ਆਈ ਜਾਂਦੀਆਂ ਨੇ। ਦੇਖੋ, ਅਜੇ ਤੱਕ ਕੋਈ ਪੁਲਿਸ ਵਾਲਾ, ਕੋਈ ਇਹਨਾਂ ਦਾ ਸਾਈਬਰ ਵਿੰਗ ਅੱਜ ਤੱਕ ਕਿਸੇ ਦੋਸ਼ੀ ਨੂੰ ਫੜ ਨਹੀਂ ਸਕਿਆ। ਸੋ ਇਹ ਮਾਹੌਲ ਪੈਦਾ ਉਦੋਂ ਹੋਇਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਤਿੰਨ ਸੌ ਸਾਲਾ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ। ਗੁਰੂ ਸਾਹਿਬ ਨੇ ਤਾਂ ਕਿਹਾ ਸੀ ਜੀਓ ਔਰ ਜੀਣੇ ਦੋ। ਗੁਰੂ ਸਾਹਿਬ ਨੇ ਤਾਂ ਕਿਹਾ ਸੀ ਭੈ ਕਾਹੂ ਕੋ ਦੇਤ ਨਾ ਹੈ, ਨਾ ਭੈ ਮਾਨ ਤਾਣ। ਇੱਥੇ ਭੈ ਭੀਤ ਕਰਿਆ ਜਾ ਰਿਹਾ, ਇੱਥੇ ਸਹਿਮ ਫੈਲਾਇਆ ਜਾ ਰਿਹਾ, ਇੱਥੇ ਡਰ ਪੈਦਾ ਕੀਤਾ ਜਾ ਰਿਹਾ। ਜੇ ਮਾੜੀ ਮੋਟੀ ਸ਼ਰਮ ਹੁੰਦੀ, ਕਾਨੂੰਨ ਦਾ ਡਰ ਹੁੰਦਾ, ਮਾੜਾ ਮੋਟਾ ਪਤਾ ਹੁੰਦਾ ਵੀ ਸਜ਼ਾ ਮਿਲ ਸਕਦੀ ਆ, ਤਾਂ ਸਾਡੇ ਦੋ ਬੱਚੇ ਕੁੱਟਣ ਦੀ, ਕੁੱਟ-ਕੁੱਟ ਕੇ ਮਾਰਨ ਦੀ ਹਿੰਮਤ ਨਹੀਂ ਸੀ ਪੈਣੀ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਸਾਡੇ ਸਤਿਕਾਰਯੋਗ ਬਾਬਾ ਜੀ ਇਹ ਵੀ ਜੰਗ ਲੜ ਰਹੇ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ, ਇਹ ਵੀ ਸਪੈਸ਼ਲ ਤੌਰ ਤੇ ਆਏ। ਹੋਰ ਸਾਰੀਆਂ ਅੱਡ ਅੱਡ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ। ਡੀਟੀਓ ਸਾਹਿਬ ਨੇ ਨਵੀਂ ਗੱਲ ਸਾਹਮਣੇ ਲਿਆਂਦੀ ਆ। ਮੇਰਾ ਬੇਟਾ ਹਰਿੰਦਰਪਾਲ ਬੋਲੋ, ਮੈਂ ਮੈਂ ਹੀ ਬੋਲ ਦਿੰਦਾ ਦੋ ਮਿੰਟ, ਭਾਸ਼ਣਾਂ ਦਾ ਸਮਾਂ ਨਹੀਂ ਹੈ, ਹੁਣ ਕੁਝ ਕਰਕੇ ਦਿਖਾਈਏ। ਯਕੀਨ ਕਰਿਓ, ਜਿਹੜਾ ਸਮਾਂ ਤੁਸੀਂ ਦਿੱਤਾ, ਚਾਹੇ ਦੋ ਦਿਨ ਦਾ ਦਿੱਤਾ, ਚਾਹੇ ਤਿੰਨ ਦਿਨ ਦਾ ਦਿੱਤਾ, ਚਾਹੇ ਕੱਲ੍ਹ ਤੱਕ ਦਾ ਦਿੱਤਾ, ਜੋ ਵੀ ਤੁਹਾਡੀ ਲੜਾਈ ਲੜਨ ਵਾਲੀ ਕਮੇਟੀ ਨੇ ਅਸੀਂ ਦਖਲ ਨਹੀਂ ਦੇਣਾ। ਜੋ ਵੀ ਪ੍ਰੋਗਰਾਮ ਦਿੱਤਾ ਉਹਦੇ ਇੰਤਜ਼ਾਰ ਕਰ, ਉਸ ਮੁਤਾਬਕ ਜੇ ਕਚਹਿਰੇ 'ਚ ਖੜਾ ਕੀਤਾ ਗਿਆ ਤੇ ਸਾਡੇ ਜਿਹੜੇ ਪਰਿਵਾਰ ਨੇ ਪੀੜਤ, ਉਹਨਾਂ ਦੀ ਸਹਾਰਾ ਬਣ ਸਕੀ ਸਰਕਾਰ, ਫੇਰ ਤਾਂ ਤਸੱਲੀ ਹੋ ਜਾਏਗੀ। ਜੇ ਤਸੱਲੀ ਨਾ ਹੋਈ, ਜੇ ਸਾਡੀਆਂ ਉਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ, ਤਾਂ ਠੀਕ ਕਿਹਾ ਸੀ ਇੱਥੇ ਮੇਰੇ ਬੋਲਣ ਤੋਂ ਪਹਿਲਾਂ ਤਕਰੀਬਨ ਹਰ ਆਗੂ ਨੇ ਕਿ ਜਦੋਜਹਿਦ ਲੰਬੀ ਵੀ ਹੋ ਸਕਦੀ ਆ, ਵੱਡੀ ਵੀ ਹੋ ਸਕਦੀ ਆ। ਮੈਂ ਤਾਂ ਸਿਰਫ ਤੁਹਾਨੂੰ ਯਕੀਨ ਹੀ ਦਿਵਾਉਣ ਆਇਆ। ਸਾਡੀ ਸਾਰੀ ਟੀਮ ਬੈਠੀ ਆ, ਸਾਰੇ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਆ ਕਿ ਜੋ ਵੀ ਕਮੇਟੀ ਪ੍ਰੋਗਰਾਮ ਲਿਖੇਗੀ ਅਸੀਂ ਉਹਦੇ ਵਿੱਚ ਸ਼ਾਮਲ ਹੋਵਾਂਗੇ। ਜੋ ਵੀ ਤੁਸੀਂ ਪ੍ਰੋਗਰਾਮ ਦਿਓਗੇ ਅਸੀਂ ਤੁਹਾਡੇ ਨਾਲ ਖੜਾਂਗੇ। ਇਨਸਾਫ ਲੈ ਕੇ ਦੇਣਾ ਉਹਨਾਂ ਪਰਿਵਾਰਾਂ ਨੂੰ ਜਿਹੜੇ ਰੋਂਦੇ ਨਹੀਂ ਝੱਲੇ ਜਾਂਦੇ।
ਇਹਨੂੰ ਜਿਵੇਂ ਅੱਗੇ ਲੈ ਕੇ ਜਾਓਗੇ, ਜਿਹੜੇ ਅਗਵਾਈ ਕਰ ਰਹੇ ਆ, ਅਸੀਂ ਉਹਨਾਂ ਨਾਲ ਖੜਾਂਗੇ। ਅਸੀਂ ਕਿਸੇ ਪ੍ਰੋਗਰਾਮ ਤੇ ਜਾ ਰਹੇ ਸੀ, ਪਰ ਆਹ ਜਿਹੜਾ ਪ੍ਰੋਗਰਾਮ ਤੁਹਾਡਾ ਬਹੁਤ ਜ਼ਰੂਰੀ ਸੀ, ਇਹ ਪ੍ਰੋਗਰਾਮ ਸਭ ਤੋਂ ਅਹਿਮ ਸੀ। ਨਾਲ ਪਿੰਡ ਦੇ ਦੋ ਨੌਜਵਾਨ ਦਵਿੰਦਰ ਤੇ ਹਰਪ੍ਰੀਤ, ਜੋ ਜ਼ਾਲਮਾਂ ਨੇ ਮਤਲਬ ਇਸ ਤਰ੍ਹਾਂ ਕੁੱਟ-ਕੁੱਟ ਕੇ, ਕੋਹ ਕੋਹ ਕੇ ਮਾਰਤੇ, ਮੈਂ ਸਮਝਦਾ ਦੋਸ਼ੀ ਅਜੇ ਪਕੜੇ ਨਹੀਂ ਗਏ।
ਵੀ ਮਹਾਂਪੁਰਸ਼ਾਂ ਦੇ ਜਿਹੜੇ ਬਚਨ ਹੋਏ ਨੇ ਵੀ ਇਹਨਾਂ ਨੂੰ ਸ਼ਾਮ ਤੱਕ ਜੇ ਤਾਂ ਇਨਸਾਫ ਮਿਲ ਗਿਆ ਠੀਕ ਹੈ, ਨਹੀਂ ਤਾਂ ਇਹ ਜਿਹੜੀ ਮਿੱਟੀ ਹੈ ਇਹ ਮਿੱਟੀ ਰਹਿ ਜਾਂਦੀ ਹੈ, ਭੌਰ ਵਿੱਚੋਂ ਉੱਡ ਜਾਂਦਾ ਹੈ।
ਔਰ ਰੋਟੀ ਰੋਜੀ ਕਮਾਉਣ ਗਏ ਦੋ ਨੌਜਵਾਨ, ਜਿਸ ਤਰ੍ਹਾਂ ਇੱਥੋਂ ਨੇੜੇ ਦੇ ਗਵਾਂਢ ਦੇ ਪਿੰਡ ਲਖਵਿੰਦਰ ਸਿੰਘ ਲੱਖੇ ਹੋਏ ਨੇ ਤੇ ਉਹਨਾਂ ਦੇ ਸਾਥੀਆਂ ਨੇ ਜਿਵੇਂ ਉਹਨਾਂ ਦੇ ਦੋਸ਼ ਲਾਇਆ ਜਾ ਰਿਹਾ ਵੀ ਕੁੱਟ-ਕੁੱਟ ਕੇ ਮਾਰੇ ਨੇ, ਮੈਂ ਸਮਝਦਾ ਸਰਕਾਰ ਨੂੰ ਇਹ ਜਿਹੜਾ ਸੱਚ ਸਾਹਮਣੇ ਲਿਆਉਣਾ ਚਾਹੀਦਾ, ਦੋਸ਼ੀਆਂ ਨੂੰ ਕਟਹਿਰੇ 'ਚ ਖੜੇ ਕਰਕੇ ਸਜ਼ਾ ਦੇਣੀ ਚਾਹੀਦੀ ਆ।
ਇਹਨੂੰ ਚੱਕ ਕੇ ਅਸੀਂ ਮੋਹਾਲੀ ਮੋਰਚੇ 'ਚ ਲੈ ਕੇ ਜਾਵਾਂਗੇ ਭਾਈ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਤੁਹਾਡੀ ਮੀਡੀਆ ਰਾਹੀਂ, ਸਾਰਿਆਂ ਰਾਹੀਂ, ਇਸ ਮਿੱਟੀ ਨੂੰ ਚੱਕ ਕੇ ਮੋਹਾਲੀ ਮੋਰਚੇ 'ਚ ਲਾ ਕੇ, ਜਿਵੇਂ ਪਹਿਲਾਂ ਦਿੱਲੀ ਤੱਕ ਚੀਕਾਂ ਪਈਆਂ ਨੇ, ਮਗਰੋਂ ਆਲ ਇੰਡੀਆ ਤੱਕ ਜਿੱਥੋਂ ਤੱਕ ਟਰੱਕ ਚੱਲਦੇ ਨੇ, ਜਿੱਥੋਂ ਤੱਕ ਬਾਈ ਰੋਡ ਜਾਂਦੇ ਆ, ਉੱਥੋਂ ਤੱਕ ਚੀਕਾਂ ਪਵਾਵਾਂਗੇ ਅਸੀਂ,
ਔਰ ਅੱਜ ਨਵੀਂ ਗੱਲ ਆਈ ਆ ਕਿ ਜਿਹੜੇ ਉਹ ਟਰੱਕ ਤੇ ਲੱਗੇ ਹੋਏ ਸੀ, ਉਹ ਟਰੱਕ ਦਾ ਨੰਬਰ ਬੱਸ ਦਾ ਨੰਬਰ ਆ, ਡੀਟੀਓ ਸਾਹਿਬ ਨੇ ਕੱਢ ਕੇ ਦਿਖਿਆ, ਤੇ ਜੇ ਬੱਸ ਦਾ ਨੰਬਰ ਲਾਈ ਬੈਠੇ ਸੀ ਟਰੱਕ ਤੇ, ਤਾਂ ਚਾਰ ਸੌ ਵੀਹ ਦਾ ਕੇਸ ਬਣਦਾ।
ਉੱਥੋਂ ਤੱਕ ਸਰਕਾਰ ਦੀਆਂ ਚੀਕਾਂ ਪਵਾਵਾਂਗੇ। ਇਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਖਾਲਸੇ ਖੜੇ ਆ।
ਕੱਲਾ ਕਤਲ ਦਾ ਕੇਸ ਨਾ ਦਰਜ ਹੋਵੇ, ਬਲਕਿ ਚਾਰ ਸੌ ਵੀਹ ਦਾ ਕੇਸ ਵੀ ਦਰਜ ਹੋਵੇ ਔਰ ਜੋ ਪੀੜਤ ਪਰਿਵਾਰਾਂ ਦੀ ਮਦਦ ਤੇ ਸਰਕਾਰ ਆਵੇ ਤੇ ਦੋਸ਼ੀਆਂ ਤੇ ਫਾਂਸੀ ਦੀ ਸਜ਼ਾ ਲੱਗਣ ਵਰਗੇ ਮੁਕੱਦਮੇ ਚਲਾਏ ਜਾਣ, ਕਿਉਂਕਿ ਕੋਹ ਕੋਹ ਕੇ ਮਾਰੇ ਆ, ਤਸ਼ੱਦਦ ਕਰਕੇ ਮਾਰੇ ਆ, ਅਣਜਾਣੇ ਨਹੀਂ ਮਾਰੇ, ਤੋਂ ਫਾਂਸੀ ਦੀ ਸਜ਼ਾ ਦੇ ਹੱਕਦਾਰ ਨੇ।
ਮੈਂ ਹਰੇਕ ਉਸ ਟਰਾਂਸਪੋਰਟਰ ਨੂੰ, ਜਿਹੜੇ ਡਰਾਈਵਰ ਆ ਉਹਨਾਂ ਨੂੰ ਸਖਤ ਚੇਤਾਵਨੀ ਦਿੰਦਾ ਕਿ ਇੱਕ ਭਰਾ ਬਣਿਓ, ਸਰੀਰ ਦੇ ਮਰ ਜਾਣਾ ਮੌਤ ਨਹੀਂ, ਜ਼ਮੀਰ ਦੇ ਮਰ ਜਾਣਾ ਮੌਤ ਹੈ। ਅੱਜ ਕਿੰਨੇ ਕੁ ਟਰਾਂਸਪੋਰਟਰ ਇੱਥੇ, ਕਿੰਨੇ ਕੁ ਇੱਥੇ ਆਏ ਆ ਜਿਹੜੇ ਭਾਈ ਰਾਜੇ ਵਰਗੇ ਜਾਂ ਜਿਹਨੂੰ ਬਹੁਤ ਵੱਡਾ ਕਰਦਾ ਉਹ ਇੱਥੇ।
ਬਹੁਤ ਜਲਦੀ ਮੈਂ ਜਿਹੜੀ ਕਮੇਟੀ ਸੰਘਰਸ਼ ਲੜ ਰਹੀ ਆ, ਮੈਂ ਉਹਨੂੰ ਕਿਹਾ ਵੀ ਜੋ ਵੀ ਪ੍ਰੋਗਰਾਮ ਦੇਣਗੇ ਅਸੀਂ ਉਹ ਪ੍ਰੋਗਰਾਮ ਦੇ ਵਿੱਚ ਆਵਾਂਗੇ।